ਅੰਮ੍ਰਿਤਸਰ ਦੇ ਥਾਣਾ ਛੇਹਰਟਾ ਅਧੀਨ ਪੈਂਦੇ ਆਜ਼ਾਦ ਰੋਡ ਰੇਗਰਪੁਰਾ ਇਲਾਕੇ ਤੋਂ ਛੱਬੀ ਸਾਲਾ ਲ/ੜ/ਕੀ ਦੇ ਭੇਤ ਭਰੇ ਹਾਲਾਤਾਂ 'ਚ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਲਾਪਤਾ ਸੋਨਾਲੀ ਇੱਕ ਸਲੂਨ ਵਿੱਚ ਕੰਮ ਕਰਦੀ ਹੈ ਅਤੇ ਉਸ ਦਾ ਸਲੂਨ ਛੇਹਰਟੇ ਬਾਜ਼ਾਰ ਵਿੱਚ ਹੈ। ਇਸ ਮੌਕੇ ਲਾਪਤਾ ਸੋਨਾਲੀ ਦੀ ਭੈਣ ਸੋਨਮ ਵਾਸੀ ਰੇਗਰਪੁਰਾ ਨੇ ਦੱਸਿਆ ਕਿ ਸੋਲਾਂ ਅਪ੍ਰੈਲ ਦੀ ਸ਼ਾਮ ਕਰੀਬ ਸਾਢੇ ਸੱਤ ਵਜੇ ਸੋਨਾਲੀ ਛੇਹਰਟਾ ਬਾਜ਼ਾਰ ਸਥਿਤ ਆਪਣੇ ਸਲੂਨ ਤੋਂ ਵਾਪਸ ਘਰ ਆ ਰਹੀ ਸੀ, ਪਰ ਘਰ ਨਹੀਂ ਪਹੁੰਚੀ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਛੇਹਰਟਾ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਰਿਵਾਰ ਵੱਲੋਂ ਜੋ ਦੋਸ਼ ਲਾਏ ਜਾ ਰਹੇ ਹਨ, ਸਭ ਬੇਬੁਨਿਆਦੀ ਹਨ, ਜਾਂਚ 'ਚ ਕੁਝ ਵੀ ਸਾਹਮਣੇ ਨਹੀਂ ਆਇਆ।
ਸਰ, ਮੇਰੀ ਸਿਸਟਰ ਹੈ ਛੋਟੀ ਸੋਨਾਲੀ ਨਾਮ ਦੀ, ਉਹ ਬੁੱਧਵਾਰ ਸ਼ਾਮੀ, ਬੁੱਧਵਾਰ ਤੋਂ ਮਿਸਿੰਗ ਹੈ। ਮੇਰੀ ਛੋਟੀ ਭੈਣ ਸਲੂਨ ਦਾ ਕੰਮ ਕਰਦੀ ਹੈ। ਸਾਢੇ ਸੱਤ ਵਜੇ ਦੁਕਾਨ ਬੰਦ ਕਰਕੇ ਉਹ ਬਾਹਰ ਗਈ ਹੈ ਆਪਣੇ ਇੱਧਰ ਘਰ ਆਉਣ ਨੂੰ। ਡੇਲੀ ਉਹ ਸਾਢੇ ਸੱਤ ਵਜੇ ਹੀ ਦੁਕਾਨ ਬੰਦ ਕਰਦੀ ਹੈ। ਉਸ ਟਾਈਮ ਤੇ ਉਹ ਘਰ ਆਉਣ ਡਈ ਸੀ ਤੇ ਛਾਟੇ ਬਾਜ਼ਾਰ ਦੇ ਵਿੱਚ ਉਹ ਮਿਸਿੰਗ ਹੋ ਗਈ ਹੈ। ਉਹਦਾ ਕੋਈ ਅਤਾ ਪਤਾ ਨਹੀਂ ਹੈ, ਉਹਦੇ ਫੋਨ ਵੀ ਬੰਦ ਹੋ ਗਏ ਆ ਤੇ ਅਸੀਂ ਬਸ ਆਹ ਕਹਿੰਦੇ ਆ ਸਾਡੀ ਕੁੜੀ ਲੱਭ ਜਾਵੇ। ਸੀਸੀਟੀਵੀ ਕੈਮਰੇ 'ਚ ਉਹ ਸਾਨੂੰ ਚੱਲਦੀ ਵੇਖਦੀ ਪਈ ਹੈ, ਜਾਣ ਡਈ ਹੈ ਸਲੂਨ ਤੇ, ਆਰਾਮ ਨਾਲ ਘਰ ਆਉਣ ਡਈ ਹੈ, ਜਿੱਦਾਂ ਨਾਰਮਲੀ ਆਉਂਦੀ ਆ ਉੱਦਾਂ ਆਉਣ ਡਈ ਹੈ। ਬਸ ਉੱਥੋਂ ਤੱਕ, ਜਿੱਥੋਂ ਤੱਕ ਸੀਸੀਟੀਵੀ ਕੈਮਰੇ ਉੱਥੋਂ ਤੱਕ ਕੁੜੀ ਵਿਖੀ ਆ, ਅੱਗੇ ਛਾਟੇ ਬਾਜ਼ਾਰ ਦੇ ਅੰਦਰ ਕੁੜੀ ਨਹੀਂ ਵਿਖੀ ਸਾਨੂੰ ਕਿਤੇ ਵੀ। ਪੁਲਿਸ ਵਾਲੇ ਨੇ ਹਾਲੇ ਤੱਕ ਤੇ ਸਰ ਪੰਜ ਦਿਨ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ ਸਾਡੀ। ਅਸੀਂ ਪੰਜ ਦਿਨ ਜਾਂਦੇ ਆ, ਬਸ ਇੱਧਰ ਉੱਧਰ ਘੁਮਾ ਘੁਮੂ ਕੇ ਸਾਨੂੰ ਵਾਪਸ ਲਿਆਂਦਾ ਵਾ। ਉਹਨਾਂ ਨੇ ਕਹਿੰਦੇ ਕੋਈ ਕਰਦੇ ਪਏ ਆ, ਕਰਦੇ ਪਏ ਆ, ਸਿਰਫ ਆਹੀ ਗੱਲ ਹੁੰਦੀ ਹੈ, ਕਰਨ ਕੋਈ ਕੁਛ ਨਹੀਂ ਰਿਹਾ।
ਇਹ ਮਾਮਲੇ ਹੈ ਜੀ, ਸੋਲਾਂ ਚਾਰ ਪੱਚੀ ਨੂੰ ਨਾ ਸ਼ਾਮ ਨੂੰ ਸੱਤ ਵਜੇ ਸੁਲਾਨੀ ਕੁੜੀ ਦਾ ਨਾਂ ਜੀ, ਇਹ ਪੁੱਤਰੀ ਤਰਲੋਕ ਚੰਦ ਆ, ਵਾਸੀ ਬ- ਬਾਗੜੀਆਂ, ਗਲੀ ਨੰਬਰ ਦੋ ਬਾਗੜੀਆਂ ਵਾਲੀ, ਆਜ਼ਾਦ ਰੋਡ ਛੇਹਰਟਾ ਦੀ ਹੈ ਜੀ। ਇਹ। ਇਹ ਸ਼ਾਮੀ ਸਲੂਨ ਬੰਦ ਕਰਕੇ ਤੇ ਚਲ ਗਈ ਆ, ਕਿਸੇ ਨੂੰ ਦੱਸਿਆ ਪੁੱਛਿਆ ਨਹੀਂ ਇਹਨੇ। ਲੇਕਿਨ ਜਦੋਂ ਜੋ ਕਵ- ਆਪਣੀ ਕਾਲ ਡਿਟੇਲ ਕਢ- ਕਢਾਈ ਇਹਨਾਂ ਦੀ ਤੇ ਕਾਲ ਡਿਟੇਲ ਵਿੱਚ ਵੀ ਨਹੀਂ ਆਈ। ਜਦੋਂ ਕੈਮਰੇ ਖੰਗਾਲੇ ਆ ਤੇ ਇਹ ਛਾੜੇ ਚੌਂਕ ਦੇ ਵਿੱਚ ਜਿਹੜੀ ਆ ਉੱਥੇ ਇਹ ਪੈਦਲ ਕੱਲੀ ਤੁਰੀ ਜਾ ਰਹੀ ਆ ਜੀ। ਬਾਕੀ ਮੁਕੱਦਮਾ ਦਰਜ ਕਰ ਦਿੱਤਾ ਵਾ, ਜਿਹਦੀ ਜਿਹੜੀ ਵੀ ਕੋਈ ਵਿੱਚ ਵ- ਵਸੂਲੀਅਤ ਪਾਈ ਹੋਊਗੀ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।